ਤਿੰਨ ਦਸੰਬਰ ਆ ਦੋ ਹਜ਼ਾਰ ਚੌਵੀ। ਅੱਜ ਕੈਂਸਰ ਦੀ ਬਿਮਾਰੀ ਨੂੰ ਮਾਤ ਪਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਗੁਹਾਰ ਪਾਈ ਸੀ ਕਿ ਪੰਜਾਬ ਦੇ ਲੋਕੋ ਆਓ।
ਆ ਬੈਠੇ ਕਿਸਾਨ।
ਉੱਥੇ ਜਿਸ ਜਿਸ ਕਿਸੇ ਨੇ ਵੀ ਇਕੱਠ ਰੱਖਿਆ ਸੀ, ਮੈਂ ਕਿਸੇ ਨੂੰ ਨਹੀਂ ਜਾਣਦਾ, ਪਰ ਜਿਹੜਾ ਉਹ ਬੁੱਢਾ ਦਰਿਆ ਕੈਂਸਰ ਦੀ ਬਿਮਾਰੀ ਦਾ ਜਿਹੜਾ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਦਾ, ਉਸ ਕੈਂਸਰ ਜਿਹੜਾ ਕੈਂਸਰ ਪਾਣੀ ਉੱਥੇ ਫੈਕਟਰੀਆਂ ਨੂੰ ਬੰਨ ਲਾਉਣ ਵਾਸਤੇ ਜਿਹੜਾ ਸੱਦਾ ਦਿੱਤਾ ਗਿਆ ਸੀ, ਮੇਰੀ ਇੰਨੀ ਔਕਾਤ ਤਾਂ ਹੈ ਨਹੀਂ ਗੀ ਕਿ ਮੈਂ ਕਿਤੇ ਜਾ ਕੇ ਬੰਨ ਲਾ ਦੇਵਾਂ, ਪਰ ਮੈਂ ਗਿਆ ਜ਼ਰੂਰ ਸੀ ਤੇ ਮੈਂ ਉੱਥੋਂ ਆ ਰਿਹਾ। ਤੇ ਜਿਹੜਾ ਕਹਿ ਲਓ ਇਸ ਟਾਈਮ ਮੈਂ ਟੋਲ ਪਲਾਜ਼ੇ ਦੇ ਕੋਲ ਖੜਾ ਹਾਂ, ਟੂਲ ਟੈਕਸ ਦੇ ਕੋਲ, ਤੇ ਮੈਂ ਚੀਜ਼ਾਂ ਵੇਖੀਆਂ ਕਿ ਜਿਹੜੇ ਰਾਹ ਨੂੰ ਅਸੀਂ ਗਏ ਸੀ ਉੱਥੇ ਥਾਂ ਥਾਂ ਪੁਲਿਸ ਲਾਈ ਹੋਈ ਸੀਗੀ। ਔਰ ਜਿਹੜੀ ਸਰਕਾਰ ਆ, ਸਰਕਾਰ ਜੇਕਰ ਚਾਹੁੰਦੀ ਸਰਕਾਰ ਸਾਥ ਦੇ ਦਿੰਦੀ, ਪਰ ਜਿਵੇਂ ਅੰਗਰੇਜ਼ਾਂ ਤੋਂ ਸਾਡੇ ਦੇਸ਼ ਦੇ ਲੋਕਾਂ ਨੇ, ਸਾਡੇ ਦੇਸ਼ ਦੇ ਕੁਝ ਰਾਜਿਆਂ ਨੇ ਦੇਸ਼ ਦਾ ਬੁਰਾ ਹਾਲ ਕਰਾਇਆ ਸੀ ਅੰਗਰੇਜ਼ਾਂ ਕੋਲੋਂ, ਉਸੇ ਤਰ੍ਹਾਂ ਸਾਡੀਆਂ ਸਰਕਾਰਾਂ ਵੀ ਬਿਜ਼ਨਸਮੈਨਾਂ ਤੋਂ ਪੰਜਾਬ ਦੇ ਲੋਕਾਂ ਦਾ ਘਾਣ ਕਰਾਉਣ ਤੇ ਲੱਗੀਆਂ ਹੋਈਆਂ। ਤੇ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ ਤੇ ਉਹ ਖੁਦ ਹੀ ਬਾਗ ਦਾ ਬੇੜਾ ਗਰਕ ਕਰਨ ਤੇ ਲੱਗ ਜੇ, ਉਸ ਟਾਈਮ ਤੇ ਬਾਗ ਕੱਖ ਨਹੀਂ ਕਰ ਸਕਦਾ। ਮੈਂ ਇੱਕ ਗੱਲ ਕਹਿਣਾ, ਅੱਜ ਉੱਥੇ ਜਿਹੜਾ ਪ੍ਰਵਾਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਪ੍ਰਵਾਸੀ ਲੈ ਕੇ ਜਿਹੜੀ ਸੈਂਟਰ ਜੇਲ੍ਹ ਸੀ ਉਹਦੇ ਸਾਹਮਣੇ ਠਹਿਰਾ ਕਰਾਇਆ ਉਹਨਾਂ ਦਾ, ਤੇ ਉਹ ਉਡੀਕ ਕਰਦੇ ਰਹੇ ਕੋਈ ਆਵੇ ਕੋਈ ਆਵੇ। ਪਰ ਕੁਝ ਬੰਦੇ ਲਾਈਵ ਹੋ ਕੇ ਦੱਸ ਰਹੇ ਸੀ ਕਿ ਜੀ ਜਿਹੜੇ ਰਾਜਸਥਾਨ ਤੋਂ ਬੰਦੇ ਆ ਰਹੇ ਸੀ ਉਹਨਾਂ ਨੂੰ ਵੀ ਰੋਕ ਦਿੱਤਾ, ਜਿਹੜੇ ਜਾ ਰਹੇ ਸੀ ਉਹਨਾਂ ਨੂੰ ਵੀ ਰੋਕ ਦਿੱਤਾ, ਕਈਆਂ ਨੂੰ ਰਾਹ ਦੇ ਵਿੱਚ ਰੋਕ ਲਿਆ। ਦੱਸ ਰਹੇ ਆ ਉਹਨਾਂ ਦੇ ਕਹਿਣ ਦੇ ਮੁਤਾਬਕ ਇਹਦਾ ਮਤਲਬ ਇਹ ਆ ਕਿ ਜਿਹੜੀ ਸਰਕਾਰ ਆ ਉਹ ਇਹ ਗੰਦਾ ਪਾਣੀ ਪਿਆਉਣ ਤੇ ਸਾਨੂੰ ਮਜਬੂਰ ਕਰ ਰਹੀ ਆ। ਔਰ ਸਾਡਾ ਜਿਹੜਾ ਸਾਨੂੰ ਇਹਨਾਂ ਨੇ ਬੇਰੁਜ਼ਗਾਰ ਕੀਤਾ ਆ, ਸਾਨੂੰ ਇਹਨਾਂ ਨੇ ਡਰਪੋਕ ਬਣਾਇਆ ਆ, ਉਸ ਗੱਲ ਦਾ ਫਾਇਦਾ ਚੱਕ ਰਹੀ ਆ ਸਰਕਾਰ। ਔਰ ਫਾਇਦਾ ਚੱਕੇ ਕਿਉਂ ਨਾ, ਫਾਇਦਾ ਕਿਹੜੀ ਸਰਕਾਰ ਨੇ ਨਹੀਂ ਚੱਕਿਆ, ਫਾਇਦਾ ਹਰ ਸਰਕਾਰ ਨੇ ਚੱਕਿਆ। ਪਰ ਅਫਸੋਸ ਦੀ ਗੱਲ ਇਹ ਆ ਕਿ ਸਾਡੇ ਪੰਜਾਬ ਦੇ ਲੋਕਾਂ ਦਾ ਕੋਈ ਵੀ ਨਹੀਂ ਬਣਿਆ। ਜਿਹੜਾ ਜਿਹੜੇ ਜਿਸ ਪਾਣੀ ਦੇ ਨਾਲ ਲੋਕਾਂ ਨੂੰ ਕੈਂਸਰ ਹੋ ਰਹੀ ਆ, ਔਰ ਮੈਂ ਖੁਦ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਹੁਣ ਵੀ ਕਹਿਣਾ, ਮੇਰੀ ਮਾਸੀ ਦੀ ਕੁੜੀ ਜਿਹਦੀ ਸੋਲਾਂ ਸਾਲ ਉਮਰ ਆ, ਉਹ ਵਿਚਾਰੀ ਇਸ ਬਿਮਾਰੀ ਦੀ ਪੀੜਤ ਹੋਈ ਪਈ ਆ। ਮੇਰਾ ਤਾਇਆ ਉਹ ਇਸ ਬਿਮਾਰੀ ਦੇ ਨਾਲ ਪੀੜਤ ਹੋਇਆ ਪਿਆ। ਮੇਰੇ ਪਿੰਡ ਦੇ ਵਿੱਚ ਕਈ ਵਿਅਕਤੀ ਇਹ ਬਿਮਾਰੀ ਦੇ ਜਿਹੜੇ ਕਹਿ ਲੋ ਸ਼ਿਕਾਰ ਹੋਏ ਪਏ ਆ, ਤੇ ਜਿਹੜੇ ਇਹ ਬਿਮਾਰੀ ਦੇ ਸ਼ਿਕਾਰ ਹੋਏ ਆ, ਜਾਂ ਤਾਂ ਉਹਨਾਂ ਨੂੰ ਪਤਾ, ਜਾਂ ਰੱਬ ਨੂੰ ਪਤਾ, ਤੇ ਜਾਂ ਉਹਨਾਂ ਦੇ ਪਰਿਵਾਰ ਨੂੰ ਪਤਾ ਉਹ ਕਿੰਨਾ ਔਖਾ ਹੁੰਦੇ ਆ। ਨਾ ਤਾਂ ਫੈਕਟਰੀ ਦੇ ਮਾਲਕਾਂ ਨੂੰ ਪਤਾ, ਨਾ ਹੀ ਉਹ ਪ੍ਰਵਾਸੀਆਂ ਨੂੰ ਪਤਾ, ਨਾ ਹੀ ਸਰਕਾਰ ਨੂੰ ਪਤਾ, ਨਾ ਹੀ ਜਿਹੜੇ ਅਫਸਰ ਆ ਉਹਨਾਂ ਨੂੰ ਪਤਾ। ਜੇਕਰ ਤੁਸੀਂ ਉਹਨਾਂ ਦਾ ਅੱਜ ਪੱਖ ਪੂਰੀ ਜਾਂਦੇ ਆ, ਤਾਂ ਮੈਂ ਕਹਿੰਦਾ ਉਹ ਪਾਣੀ ਵਿਧਾਨ ਸਭਾ 'ਚ ਕਿਉਂ ਨਹੀਂ ਚੱਲ ਚੱਲਦਾ? ਉਹ ਪਾਣੀ ਲੋਕ ਸਭਾ 'ਚ ਕਿਉਂ ਨਹੀਂ ਚੱਲਦਾ? ਉਹ ਪਾਣੀ ਸੀਚੇਵਾਲ ਕਿਉਂ ਨਹੀਂ ਪੀਂਦਾ? ਸਾਡਾ ਬੇੜਾ ਗਰਕ ਕਰਾਉਣ ਤੇ ਲੱਗੇ ਹੋਏ ਆ। ਜਿਵੇਂ ਰਾਜਿਆਂ ਨੇ ਸਿਪਾਹੀ ਰੱਖ ਕੇ ਆਪਦੀ ਪਰਜਾ ਦਾ ਬੇੜਾ ਗਰਕ ਕਰਾਇਆ, ਉਸੇ ਤਰ੍ਹਾਂ ਤੁਸੀਂ ਸਾਡਾ ਬੇੜਾ ਗਰਕ ਕਰਾਉਣ ਤੇ ਲੱਗੇ ਹੋਏ ਆ। ਸਾਨੂੰ ਮਾਰੀ ਜਾਂਦੇ ਆ ਤੁਸੀਂ। ਉਹ ਸਿਆਸੀ ਲੋਕੋ, ਤੁਸੀਂ ਬਿਜ਼ਨਸਮੈਨਾਂ ਦੀਆਂ ਗੱਲਾਂ ਦੇ ਵਿੱਚ ਆਏ ਹੋਏ ਆ। ਬਿਜ਼ਨਸਮੈਨ ਲੋਕ ਤੁਹਾਨੂੰ ਚਲਾ ਰਹੇ ਆ। ਪੰਜਾਬ ਦੇ ਵਿੱਚ ਸੱਟਾ ਚੱਲ ਰਿਹਾ, ਪੰਜਾਬ ਦੇ ਵਿੱਚ ਸਿਗਰਟਾਂ ਚੱਲ ਰਹੀਆਂ, ਪੰਜਾਬ ਦੇ ਵਿੱਚ ਸ਼ਰਾਬ ਚੱਲ ਰਹੀ ਆ, ਕਿਉਂਕਿ ਉਹ ਤੁਹਾਨੂੰ ਟੈਕਸ ਤੇ ਤੁਹਾਨੂੰ ਫੰਡ ਦਿੰਦੇ ਆ। ਜਿਨ੍ਹਾਂ ਗੱਲਾਂ ਕਰਕੇ ਤੁਸੀਂ ਇਹ ਚੀਜ਼ਾਂ ਚਲਾਉਂਦੇ ਆ, ਸਾਨੂੰ ਬਿਮਾਰੀਆਂ ਵੰਡਣ ਤੇ ਹੋਏ ਪਏ ਆ। ਤੁਸੀਂ ਸਾਡਾ ਸਾਥ ਕਿਉਂ ਨਹੀਂ ਦਿੰਦੇ? ਸਾਡੇ ਨਾਲ ਕਿਉਂ ਨਹੀਂ ਖੜਦੇ? ਲੋਕ ਭੋਲੇ ਆ, ਲੋਕਾਂ ਨੂੰ ਨਹੀਂ ਪਤਾ ਕਿ ਜਿਹੜੀ ਇਹ ਬਿਮਾਰੀ ਆ ਲੋਕਾਂ ਦਾ ਘਾਣ ਕਰੂਗੀ। ਅੱਜ ਹਜ਼ਾਰਾਂ ਪ੍ਰਵਾਸੀ ਇਕੱਠੇ ਕਰਕੇ ਤੁਸੀਂ ਪੰਜਾਬ ਦੀ ਛਾਤੀ ਤੇ ਨਚਾਏ ਆ। ਉਹ ਜਦੋਂ ਪੰਜਾਬ ਦਾ ਮੋਢੀ ਬਾਹਰਲੇ ਬੰਦਿਆਂ ਨੂੰ ਲਿਆ ਕੇ ਪੰਜਾਬ ਦੇ ਲੋਕਾਂ ਦੇ ਸਿਰ ਤੇ ਨਚਾਵੇ, ਇਹਦਾ ਮਤਲਬ ਇਹ ਆ ਕਿ ਉਹ ਦੁਸ਼ਮਣ ਨਾਲੋਂ ਘੱਟ ਨਹੀਂਗਾ। ਤੇਰੀ ਦੁਸ਼ਮਣੀ ਕੀ ਸਾਡੇ ਨਾਲ? ਤੇਰੇ ਲੋਕਾਂ ਨੇ ਬਾਨਵੇਂ ਐਮਐਲਏ ਪਹਿਲਾਂ ਜਿਤਾਏ, ਤਿੰਨ ਹੁਣ ਜਿਤਾਤੇ ਜਿਮਨੀ ਚੋਣ ਦੇ ਵਿੱਚੋਂ। ਕੌਣ ਬੋਲੂਗਾ? ਕੋਈ ਨਹੀਂ ਬੋਲਿਆ। ਲੁਧਿਆਣੇ ਦਾ ਐਮਪੀ ਸੌਂ ਤਾਂ ਨਹੀਂ ਗਿਆ? ਲੁਧਿਆਣੇ ਦੇ ਐਮਪੀ ਨੂੰ ਨੀਂਦ ਆਉਂਦੀ ਆ, ਲੁਧਿਆਣੇ ਦੇ ਐਮਪੀ ਨੂੰ ਜਾਗ ਨਹੀਂ ਆਉਂਦੀ। ਲੁਧਿਆਣੇ ਦੇ ਵਿੱਚੋਂ ਰੇਲਵੇ ਮੰਤਰੀ ਬਣਿਆ ਰਵਨੀਤ ਬਿੱਟੂ। ਇਹ ਸਾਰੇ ਚੁੱਪ ਹੀ ਕਿਉਂ ਬੈਠੇ ਆ? ਕਿਹੜੀ ਗੱਲੋਂ ਬੈਠੇ ਆ? ਜਿਹੜਾ ਲੁਧਿਆਣੇ ਨੂੰ ਲੋਕ ਸਭਾ ਦੇ ਵਿੱਚ ਲਗਭਗ ਨੌਂ ਐਮਐਲਏ ਪੈਂਦੇ ਹੋਣਗੇ, ਜਿਹੜੇ ਐਮਐਲਏ ਪਖੰਡ ਕਰਦੇ ਸੀ ਝਾੜੂ ਵਾਲਿਆਂ ਦੇ, ਨੀਂਹ ਪੱਥਰ ਤੋੜਦੇ ਸੀ, ਉਹ ਕਰਦੇ ਸੀ, ਆਹ ਕਰਦੇ ਸੀ, ਅੱਜ ਉੱਥੇ ਆ ਕੇ ਕਿਉਂ ਨਹੀਂ ਖੜੇ? ਕਿਹੜੀ ਗੱਲੋਂ ਨਹੀਂ ਖੜੇ? ਕਿਉਂਕਿ ਜਿਹੜੀ ਇਹ ਬਿਮਾਰੀ ਆ ਆਮ ਲੋਕਾਂ ਨੂੰ ਲੱਗ ਰਹੀ ਆ। ਜੇਕਰ ਤੁਸੀਂ ਡੀਸੀ ਦਫ਼ਤਰਾਂ ਦੇ ਵਿੱਚ ਜਾਓਗੇ, ਜੇਕਰ ਤੁਸੀਂ ਐਸਐਸਪੀ ਦਫ਼ਤਰਾਂ ਦੇ ਵਿੱਚ ਜਾਓਗੇ, ਜੇਕਰ ਤੁਸੀਂ ਕਿਸੇ ਵੱਡੇ ਘਰੇ ਮੀਟਿੰਗ ਕਰੋਗੇ, ਤਾਂ ਤੁਹਾਨੂੰ ਜਿਹੜਾ ਪਾਣੀ ਆ ਉਹ ਬੋਤਲਾਂ ਦੇ ਵਿੱਚ ਬੰਦ ਮਿਲਣਾ, ਜਿਹੜਾ ਪਾਣੀ ਆ ਤੁਹਾਨੂੰ ਸ਼ੁੱਧ ਮਿਲਣਾ। ਤੁਸੀਂ ਐਕਟਰ ਲੋਕ, ਕਲਾਕਾਰ ਲੋਕ, ਮੰਤਰੀ ਲੋਕ ਜਿਹੜਾ ਪਾਣੀ ਆ ਉਹ ਮਹਿੰਗਾ ਪਾਣੀ ਪੀਂਦੇ ਆ। ਉਹ ਸਾਡੇ ਨਲਕਿਆਂ ਦਾ ਪਾਣੀ ਤਾਂ ਛੱਡ ਦੋ, ਉਹ ਸਾਡਾ ਕੱਸੀਆਂ ਦਾ ਪਾਣੀ ਤਾਂ ਛੱਡ ਦੋ। ਸਿਆਣੇ ਕਹਿੰਦੇ ਹੁੰਦੇ ਸੀ, ਸੱਚ ਕਹਿੰਦੇ ਸੀ, ਕੋਈ ਝੂਠ ਨਹੀਂ ਸੀ, ਵੀ ਜਿਹੜਾ ਦਰਿਆਵਾਂ ਦਾ ਪਾਣੀ ਆਉਂਦਾ, ਜਿਹੜਾ ਨਹਿਰਾਂ ਦੇ ਵਿੱਚ ਪਾਣੀ ਆਉਂਦਾ, ਉਹ ਤੜਕੇ ਉੱਠ ਕੇ ਨਿਰਨੇ ਕਾਲਜੇ ਪੀਆ ਕਰੋ, ਉਹਨੂੰ ਖਾਲੀ ਪੇਟ ਪੀਆ ਕਰੋ ਸੁਬ੍ਹਾ। ਤੇ ਮੇਰੇ ਵਰਗਾ ਪੁੱਛਦਾ ਸੀ, ਬਾਪੂ ਕਿਉਂ ਪੀਆ ਕਰੀਏ? ਉਹ ਕਹਿੰਦਾ, ਭਲਿਆ ਮਾਨਸਾ, ਇਹ ਜਿਹੜੀ ਦਰਿਆ ਦੇ ਵਿੱਚੋਂ ਪਾਣੀ ਵਗ ਕੇ ਆਉਂਦਾ, ਇਹ ਜਿਹੜਾ ਨਹਿਰਾਂ ਚੋਂ ਪਾਣੀ ਵਗ ਕੇ ਆਉਂਦਾ, ਇਹ ਕਈ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਨਾਲ ਖਹਿ ਕੇ ਆਉਂਦਾ। ਇਹ ਪਾਣੀ ਤਾਂ ਪੀਣਾ ਜ਼ਰੂਰੀ ਆ। ਤੇ ਅਕਸਰ ਸਾਡੇ ਦਾਦੇ ਪੜਦਾਦੇ ਉਦੋਂ ਨਹਿਰਾਂ ਦਾ ਪਾਣੀ ਪੀਂਦੇ ਸੀ। ਅੱਜ ਕੱਲ੍ਹ ਤਾਂ ਬਾਈ ਨਲਕਿਆਂ ਦਾ ਪਾਣੀ ਵੀ ਬਰਬਾਦ ਹੋ ਗਿਆ। ਅੱਜ ਹੁਣ ਸਾਡੇ ਖੂਹ ਨਹੀਂ ਛੱਡੇ, ਸਾਡੀਆਂ ਨਹਿਰਾਂ ਨਹੀਂ ਛੱਡੀਆਂ, ਸਾਡੇ ਉਹ ਜਿਹੜੇ ਕੁੱਤੇ ਨਲਕੇ ਕਹਿੰਦੇ ਸੀ ਏਡੇ ਏਡੇ ਮੂੰਹ ਵਾਲੇ, ਉਹ ਨਹੀਂ ਛੱਡੇ। ਤੇ ਹੁਣ ਅੱਧੇ ਅੱਧੇ ਇੰਚ ਵਾਲੇ ਜਿਹੜੇ ਨਲਕੇ ਲੱਗੀ ਜਾਂਦੇ ਆ, ਕਮ ਸੇ ਕਮ ਇਹਨਾਂ ਨੂੰ ਤਾਂ ਬਖਸ਼ ਦੋ। ਉਹ ਕਮ ਸੇ ਕਮ ਜਿਹੜੀਆਂ ਛੋਟੀਆਂ ਛੋਟੀਆਂ ਟੂਟੀਆਂ ਲੱਗੀਆਂ ਸਾਡੇ ਪਾਣੀ ਪੀਣ ਵਾਸਤੇ, ਇਹਨਾਂ ਨੂੰ ਤਾਂ ਬਖਸ਼ ਦੋ। ਬਿਜ਼ਨਸਮੈਨ ਚੰਗਾ ਪਾਣੀ ਪੀਂਦੇ ਆ, ਓਏ ਐਕਟਰ ਪਾਣੀ ਚੰਗਾ ਪੀਂਦੇ ਆ। ਉਹ ਸ਼ਰੇਆਮ ਕਹਿੰਦੇ ਆ ਕਿ ਅਸੀਂ ਜਿਹੜਾ ਕਹਿ ਲੋ ਟੈਕਸ ਭਰਦੇ ਆ, ਬਿਲਕੁਲ ਟੈਕਸ ਭਰਦੇ ਆ, ਪਰ ਕੀ ਇਹ ਬਿਮਾਰੀਆਂ ਲੋਕਾਂ ਨੂੰ ਲਵਾਉਣ ਦਾ ਟੈਕਸ ਆ? ਜਿਹੜਾ ਫੰਡ ਜਾਂ ਟੈਕਸ, ਜਿਹੜਾ ਫੰਡ ਦਿੱਤਾ ਜਾਂਦਾ ਕਿਸੇ ਮੰਤਰੀਆਂ ਨੂੰ, ਉਹ ਫੰਡ ਤੁਸੀਂ ਆਪਦੀ ਫੈਕਟਰੀ ਦਾ ਪਾਣੀ ਜਿਹੜਾ ਉਹ ਜ਼ਹਿਰੀਲਾ ਕੋਈ ਪਦਾਰਥ ਆ ਤੁਹਾਡਾ, ਉਹਨੂੰ ਕਿਸੇ ਨਾ ਕਿਸੇ ਬਿਲੇ ਲਾਉਣ ਤੇ ਲਾਓ। ਦੂਜੀ ਗੱਲ, ਜੇਕਰ ਫੈਕਟਰੀਆਂ ਵਾਲੇ ਟੈਕਸ ਦਿੰਦੇ ਆ ਤਾਂ ਨਾ ਭੁੱਲੋ ਜਿਹੜੇ ਆਮ ਲੋਕ ਆ, ਇਹ ਮੰਤਰੀਆਂ ਨੂੰ, ਅਫਸਰਾਂ ਨੂੰ ਤਨਖਾਹਾਂ ਦਿੰਦੇ ਆ। ਕਿਉਂ ਹਰਦਮ ਤੁਸੀਂ ਕੁੱਟਦੇ ਮਾਰਦੇ ਰਹਿ ਗਏ? ਸਾਨੂੰ ਅੰਗਰੇਜ਼ਾਂ ਨੇ ਕੁੱਟ ਲਿਆ, ਸਾਨੂੰ ਰਾਜੇ ਮਹਾਰਾਜਿਆਂ ਨੇ ਕੁੱਟ ਲਿਆ, ਸਾਨੂੰ ਤੁਸੀਂ ਵੀ ਕੁੱਟ ਲਿਆ, ਸਾਡੇ ਪੱਲੇ ਕੁਛ ਨਾ ਕੁਛ ਛੱਡੋ। ਆਜੋ ਮੈਂ ਵਿਖਾ ਦੇਵਾਂ ਕਿ ਅਸੀਂ ਲੁਧਿਆਣੇ ਵਾਲੇ ਰੋਡ ਤੋਂ ਹੀ ਮੈਂ ਆਇਆ ਔਰ ਮੈਂ ਕੋਈ ਉੱਥੇ ਬੰਨ ਲਾਉਣ ਨਹੀਂ ਗਿਆ ਸੀ, ਬੰਨ ਲਾਉਣ ਦੀ ਮੇਰੀ ਔਕਾਤ ਨਹੀਂ ਹੈਗੀ। ਮੈਂ ਸਿਰਫ ਮਾਹੌਲ ਵੇਖਣ ਗਿਆ ਸੀ ਕਿ ਮਾਹੌਲ ਕੀ ਆ। ਪੰਜਾਬ ਦੇ ਲੋਕੋ, ਤੁਹਾਨੂੰ ਕੁਝ ਕਹਿਣ ਦਾ ਫਾਇਦਾ ਨਹੀਂ। ਇਹ ਆਹ ਵੇਖੋ, ਆਹ ਰੋਡ ਤੇ ਜਿੰਨਾ ਚਿਰ ਸਾਨੂੰ ਬਿਜ਼ਨਸਮੈਨ ਚਲਾਉਣਗੇ ਓਨਾ ਚਿਰ ਅਸੀਂ ਕੱਖ ਨਹੀਂ ਕਰ ਸਕਦੇ। ਬਾਕੀ ਪੰਜਾਬ ਦੇ ਲੋਕੋ, ਪੰਜਾਬ ਦੇ ਮੁੱਖ ਮੰਤਰੀ ਅੱਗੇ ਅਪੀਲ ਕਰੋ, ਬੇਨਤੀ ਕਰੋ ਤਾਂ ਕਿ ਜਿਹੜਾ ਮੁੱਖ ਮੰਤਰੀ ਆ, ਮੁੱਖ ਮੰਤਰੀ ਜ਼ਹਿਰੀਲਾ ਜਿਹੜਾ ਪਾਣੀ ਹੁੰਦਾ ਜਾਂਦਾ ਉਸ ਪਾਣੀ ਨੂੰ ਬਚਾ ਲਵੇ। ਢਾਈ ਸਾਲ ਰਹਿ ਗਏ ਭਗਵੰਤ ਮਾਨ ਜੀ ਤੁਹਾਡੇ। ਚੰਗੇ ਬੰਦਿਆਂ ਦੇ ਨਾਮ ਕਿਤਾਬਾਂ 'ਚ ਬੋਲਦੇ ਆ, ਚੰਗੇ ਬੰਦਿਆਂ ਦੇ ਨਾਮ ਕਿਤਾਬਾਂ 'ਚ ਬੋਲਦੇ ਆ ਤੇ ਜਿਹੜੇ ਮਾੜੇ ਬੰਦੇ ਹੁੰਦੇ ਆ ਉਹਨਾਂ ਨੂੰ ਬੱਚੇ ਬੱਚੇ ਗਲਤ ਬੋਲਦੇ ਆ। ਹੁਣ ਤੁਸੀਂ ਚੰਗੇ ਬਣੋ, ਪੰਜਾਬ ਦੇ ਲੋਕਾਂ ਦਾ ਸਾਥ ਦਿਓ। ਬਾਕੀ ਉਮੀਦ ਹੈ ਨਹੀਂ ਕਿ ਵੀ ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੋਗੇ। ਕੱਲਾ ਭਗਵੰਤ ਮਾਨ ਨਹੀਂ ਮਾੜਾ, ਇੱਕ ਸੌ ਸਤਾਰਾਂ ਐਮਐਲਏ ਕੀ ਕਰੀ ਜਾਂਦੇ ਆ, ਪੰਜਾਬ ਦੇ ਤੇਰਾਂ ਐਮਪੀ ਕੀ ਕਰੀ ਜਾਂਦੇ ਆ, ਕੁਝ ਕੁ ਰਾਜ ਸਭਾ ਮੈਂਬਰ ਕੀ ਕਰੀ ਜਾਂਦੇ ਆ ਪੰਜਾਬ ਦੇ ਤੁਸੀਂ। ਔਰ ਜਿਹੜੇ ਐਸਐਸਪੀ ਸਾਹਿਬਾਨ, ਡੀਸੀ ਸਾਹਿਬਾਨ ਸਾਰੇ ਪੰਜਾਬ ਤੋਂ ਮੁੱਖ ਮੋੜ ਗਏ। ਉਹ ਭਲਿਓ ਮਾਨਸੋ, ਦੁਨੀਆ ਤੋਂ ਲੈ ਕੇ ਕੀ ਜਾਣਾ ਆਪਾਂ, ਨਾਲ ਕੀ ਜਾਊਗਾ ਆਪਣੇ? ਜਿਹੜੀ ਆਪਾਂ ਦੋ ਡੰਗ ਦੀ ਰੋਟੀ ਖਾਂਦੇ ਉਹ ਵੀ ਨਾਲ ਨਹੀਂ ਜਾਣੇ। ਪੰਜਾਬ ਦੇ ਲੋਕਾਂ ਦਾ ਕੋਈ ਤਾਂ ਸਹਾਰਾ ਬਣੋ। ਇਸ ਦੁਨੀਆ ਤੇ ਆਏ ਆ ਤੇ ਇਸ ਦੁਨੀਆ ਤੋਂ ਜਾਣਾ ਵੀ ਆ, ਪਰ ਕੁਝ ਲੋਕਾਂ ਵਾਸਤੇ ਕੁਛ ਨਾ ਕੁਛ ਕਰਕੇ ਜਾਓ। ਇਹ ਤੁਹਾਡੇ ਵਾਸਤੇ ਬੇਨਤੀ ਹੈ, ਤੁਹਾਡੇ ਅੱਗੇ ਬੇਨਤੀ ਆ, ਕੁਝ ਲੋਕਾਂ ਵਾਸਤੇ ਕਰਕੇ ਜਾਓ। ਲੋਕਾਂ ਦੀ ਔਕਾਤ ਜੇਕਰ ਜਿਹੜੇ ਇਹ ਗੱਲਾਂ ਕੈਂਸਰ ਦੀ ਬਿਮਾਰੀ ਕਹਿਣੀ ਤਾਂ ਇੱਥੇ ਤਾਂ ਬਸ ਸੁਣ ਲਈ ਤੇ ਕਹਿਤੀ, ਪਰ ਹਸਪੀਟਲਾਂ 'ਚ ਜਾਓ ਜੇ, ਛੋਟੇ ਛੋਟੇ ਬੱਚੇ ਵੀ ਦੁਖੀ ਹੋਏ ਪਏ ਆ। ਬਦਸੀਸ ਲੈ ਕੇ ਡੁੱਬੂਗੀ ਪੰਜਾਬ ਨੂੰ, ਪੰਜਾਬ ਦੇ ਲੀਡਰਾਂ ਨੂੰ ਲੈ ਕੇ ਡੁੱਬੂਗੀ, ਜਿਹੜੇ ਲੀਡਰਾਂ ਦਾ ਕਹਿਣਾ ਮੰਨਦੇ ਆ ਉਹਨਾਂ ਨੂੰ ਡੁੱਬੂਗੀ, ਫੈਕਟਰੀਆਂ ਦੇ ਮਾਲਕਾਂ ਨੂੰ ਲੈ ਕੇ ਡੁੱਬੂਗੀ। ਇਹ ਬਦਸੀਸ ਯਾਦ ਰੱਖੋ ਜੀ। ਤੂਫਾਨ ਆਉਣਗੇ ਕਿਸੇ ਟਾਈਮ ਤੇ, ਔਰ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਉਹ ਤੂਫਾਨ ਉਡਾ ਕੇ ਲੈ ਕੇ ਜਾਊਗਾ। ਯਾਦ ਰੱਖਿਆ ਜੀ ਇਸ ਗੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।